ਜਿਹੜੇ ਬਾਹਰ ਸੜਕਾਂ ਦੇ ਉੱਤੇ ਪਾ ਪਾ ਕੇ ਵੀਡੀਓ ਖੜ ਖੜ ਕੇ, ਉਹ ਪਾਣੀ ਆ ਗਿਆ, ਉਹ ਪਾਣੀ ਆ ਗਿਆ ਓਏ। ਜੇ ਕਿਸੇ ਨੇ ਅਸਲੀ ਮੰਜ਼ਰ ਦੇਖਣਾ ਤੇ ਪੱਤੀ ਦੁਲਚੀ ਹਰਸਾ ਬੇਲਾ, ਪੱਤੀ ਜੀਵਨ ਸਿੰਘ ਆਓ ਤੇ ਫੋਟੋ ਪਾਉਣ ਦਾ ਮਜ਼ਾ ਦੇਖੋ ਕਿੰਨਾ ਆਉਂਦਾ। ਇੱਥੇ ਆਓ, ਅਸਲੀ ਮੰਜ਼ਰ ਪਾਣੀ ਦਾ ਇਹ ਹੈ। ਮੈਂ ਦੇਖ ਰਿਹਾ ਬੜੀਆਂ ਬੜੀਆਂ, ਆਹ ਹਾਲਾਤ ਬਹੁਤ ਮਾੜੇ ਆ। ਹਜੇ ਪਾਣੀ ਫੁੱਲ ਸਪੀਡ ਨਾਲ ਵਧ ਰਿਹਾ। ਤਾਂ ਆਹ ਦੋ ਤਹਿਸੀਲਦਾਰ ਸਾਹਿਬ ਹੁਣ ਆਏ ਸੀ, ਦੋ ਜੈਕਟਾਂ ਦੇ ਕੇ ਗਏ ਇੱਥੇ। ਤੇ ਬਾਕੀ ਕੁਛ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਸੈਂਸੋਵਾਲ ਤੋਂ ਹੁਣ ਬੱਚਿਆਂ ਨੂੰ ਟਪਾ ਕੇ ਤੇ ਵਾਪਸ ਆ ਰਹੇ ਆ। ਦੇਖੋ ਜੀ, ਇੱਥੋਂ ਲਗਭਗ ਪੌਣਾ ਕਿਲੋਮੀਟਰ ਪਾਣੀ ਹੀ ਟੱਪਿਆ, ਇੱਥੇ ਥੋੜਾ ਜਿਹਾ ਸੁੱਕਾ, ਇਹ ਤੋਂ ਅੱਧਾ ਕਿਲੋਮੀਟਰ ਹੋਰ ਅੱਗੇ ਪਾਣੀ। ਹੁਣ ਅਗਲੀ ਤੁਹਾਨੂੰ ਵੀਡੀਓ ਦੱਸਦੇ ਕਿੰਨਾ ਪਾਣੀ ਹੈ। ਜਿਹੜੇ ਬਾਹਰ ਸੜਕਾਂ ਦੇ ਉੱਤੇ ਪਾ ਪਾ ਕੇ ਵੀਡੀਓ ਖੜ ਖੜ ਕੇ, ਉਹ ਪਾਣੀ ਆ ਗਿਆ, ਉਹ ਪਾਣੀ ਆ ਗਿਆ ਓਏ। ਜੇ ਕਿਸੇ ਨੇ ਅਸਲੀ ਮੰਜ਼ਰ ਦੇਖਣਾ ਤੇ ਪੱਤੀ ਦੁਲਚੀ ਹਰਸਾ ਬੇਲਾ, ਪੱਤੀ ਜੀਵਨ ਸਿੰਘ ਆਓ ਤੇ ਫੋਟੋ ਪਾਉਣ ਦਾ ਮਜ਼ਾ ਦੇਖੋ ਕਿੰਨਾ ਆਉਂਦਾ। ਇੱਥੇ ਆਓ, ਅਸਲੀ ਮੰਜ਼ਰ ਪਾਣੀ ਦਾ ਇਹ ਹੈ। ਮੈਂ ਦੇਖ ਰਿਹਾ ਬੜੀਆਂ ਬੜੀਆਂ ਵੀਡੀਓ, ਬੜੇ ਬੜੇ ਨੱਠੇ ਵੇ ਬੰਦੇ, ਆ ਗਿਆ ਉਹ ਫਲਾਣਾ ਸਕੂਲ ਪਾਣੀ ਆ ਗਿਆ, ਫਲਾਨਾ ਆ ਗਿਆ, ਕਿਉਂਕਿ ਪਿੱਛੇ ਨੱਠਣ ਦਾ ਰਸਤਾ ਹੈਗਾ। ਹੁਣ ਮੈਨੂੰ ਉਹ ਪੱਤਰਕਾਰ ਵੀਰ ਦਾ ਫੋਨ ਆਇਆ ਸੀ, ਮੈਂ ਨਾਮ ਭੁੱਲ ਗਿਆ, ਰਾਣਾ। ਮੈਂ ਉਹਨੂੰ ਕਿਹਾ, ਮੈਂ ਕਿਹਾ, ਵੀਰ ਸੈਂਸੋਵਾਲ ਖੜ ਜਾ, ਤੈਨੂੰ ਵੀਡੀਓ ਭੇਜ ਦਿੰਦੇ, ਤੇਰੇ ਆਉਣਾ ਬੜਾ ਮੁਸ਼ਕਲ ਹੈ। ਉਹ ਬੰਦਾ ਫਿਰ ਵਿਚਾਰਾ ਸੰਘਰਸ਼ ਕਰ ਰਿਹਾ ਸੀ ਵੀ ਨਹੀਂ ਜਾਣਾ। ਮੈਂ ਕਿਹਾ, ਨਹੀਂ ਮੇਰਾ ਭਰਾ, ਇੱਥੋਂ ਸਾਡੀ ਆਵਾਜ਼ ਜਿਹੜੀ ਬੁਲੰਦ ਕਰਦੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖ ਲਓ, ਸੈਂਸੋਵਾਲ ਤੋਂ ਪੱਤੀ ਦੁਲਚੀ ਦਾ ਜਿਹੜਾ ਮੰਜ਼ਰ ਹੈ, ਕਿਆ ਹਾਲਾਤ ਬਣੇ ਨੇ। ਆਹ ਹਾਲਾਤ ਬਹੁਤ ਮਾੜੇ ਆ। ਹਜੇ ਪਾਣੀ ਫੁੱਲ ਸਪੀਡ ਨਾਲ ਵਧ ਰਿਹਾ। ਤਾਂ ਆਹ ਦੋ ਤਹਿਸੀਲਦਾਰ ਸਾਹਿਬ ਹੁਣ ਆਏ ਸੀ, ਦੋ ਜੈਕਟਾਂ ਦੇ ਕੇ ਗਏ ਇੱਥੇ। ਤੇ ਬਾਕੀ ਕੁਛ ਨਹੀਂ ਹੈ। ਦੇਖੋ ਕਿੰਨੀ ਸਪੀਡ ਨਾਲ ਪਾਣੀ ਵਧ ਰਿਹਾ। ਇਹ 1.5 ਕਿਲੋਮੀਟਰ ਸੜਕ ਹੈ, 1.5 ਕਿਲੋਮੀਟਰ ਇੰਨਾ ਇੰਨਾ ਪਾਣੀ ਹੋਇਆ, ਇਹ ਹਜੇ ਹੋਰ ਵਧ ਰਿਹਾ ਪਾਣੀ। 1.5 ਕਿਲੋਮੀਟਰ ਆਹੀ ਸਪੀਡ ਨਾਲ ਪਾਣੀ ਵਧ ਰਿਹਾ।